jai sai ji ਦੀ ਸਾਰਿਆਂ ਨੂੰ ਜੀ। ਅੱਜ ਲੱਖ ਦਾਤਾ ਸਰਕਾਰ ਦਾ ਜਨਮ ਦਿਨ ਆ। ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ। ਕੋਈ ਸਰਕਾਰ ਦਾ ਜਨਮ ਦਿਨ ਇੱਕੀ ਨੂੰ ਮਨਾਉਂਦਾ ਆ ਤੇ ਕੋਈ ਬਾਈ ਨੂੰ ਮਨਾਉਂਦਾ ਆ। ਸੋ ਦੋਨੋਂ ਦਿਨ ਹੀ ਆਪਾਂ ਮੰਨ ਕੇ ਚੱਲਦੇ ਆ, ਕਿਉਂਕਿ ਦੋਨੋਂ ਦਿਨ ਉਹਨਾਂ ਦੇ ਜਨਮ ਦਿਨ ਦੇ ਸਟੇਟਸ ਪੈਂਦੇ ਨੇ। ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ ਇੱਕ ਕਿੱਸਾ ਕਿ ਲੱਖ ਦਾਤਾ ਪੀਰ ਨੂੰ ਲਾਲਾਂ ਵਾਲਾ ਪੀਰ ਕਿਉਂ ਕਹਿੰਦੇ ਨੇ। ਕਹਿੰਦੇ ਕਿ ਜਦੋਂ ਲੱਖ ਦਾਤਾ ਸਰਕਾਰ ਦਾ ਜਨਮ ਹੋਣਾ ਸੀ, ਉਹਨਾਂ ਦੇ ਘਰੇ ਕੁਝ ਵੀ ਖਾਣ ਪੀਣ ਵਾਸਤੇ ਸਮਾਨ ਨਹੀਂ ਸੀ, ਰਾਸ਼ਨ ਪਾਣੀ ਕੁਝ ਵੀ ਨਹੀਂ ਸੀ। ਤੇ ਜਦੋਂ ਜਿਹੜੀ ਦਾਈ ਹੁੰਦੀ ਹੈ ਪਿੰਡ ਦੀ, ਉਹ ਉਹਨਾਂ ਦੇ ਘਰੇ ਆਈ, ਤਾਂ ਉਸ ਟਾਈਮ ਦੇ ਉੱਤੇ ਰਿਵਾਜ ਹੁੰਦਾ ਸੀ ਕਿ ਜਦੋਂ ਦਾਈ ਆਉਂਦੀ ਆ ਤਾਂ ਦਾਈ ਨੂੰ ਬੱਚੇ ਹੋਣ ਦੀ ਖੁਸ਼ੀ ਦੇ ਵਿੱਚ ਘਰੋਂ ਕੋਈ ਨਾ ਕੋਈ ਚੱਕ ਕੇ ਸਮਾਨ, ਕੋਈ ਖਾਣ ਨੂੰ ਚੀਜ਼, ਕੋਈ ਮਠਿਆਈ ਉਹ ਦਿੰਦੇ ਹੁੰਦੇ ਸੀ। ਜਦੋਂ ਲੱਖ ਦਾਤਾ ਸਰਕਾਰ ਦਾ ਜਨਮ ਹੋਇਆ ਤਾਂ ਉਹਨਾਂ ਦੇ ਘਰ ਦੇ ਵਿੱਚ ਕੁਝ ਵੀ ਨਹੀਂ ਸੀ। ਤਾਂ ਲੱਖ ਦਾਤਾ ਸਰਕਾਰ ਜੀ ਦੇ ਜਿਹੜੇ ਮਾਤਾ ਜੀ ਸੀਗੇ, ਉਹਨਾਂ ਨੇ ਉਹਨਾਂ ਦੇ ਪਿਤਾ ਜੀ ਨੂੰ ਕਿਹਾ ਕਿ ਇਹ ਮਾਈ ਆਈ ਆ, ਇਹਨੂੰ ਖਾਲੀ ਨਹੀਂ ਤੋਰਨਾ, ਕੁਛ ਨਾ ਕੁਛ ਦੇ ਕੇ ਤੋਰਨਾ ਆ। ਤਾਂ ਉਹ ਕਹਿੰਦੇ ਆਪਣੇ ਕੋਲ ਤਾਂ ਕੁਛ ਹੈ ਹੀ, ਆਪਣੇ ਅੰਦਰ ਰਸੋਈ ਦੇ ਵਿੱਚ ਥੋੜੇ ਜਿਹੇ ਅਨਾਜ ਪਏ ਨੇ, ਉਹੀ ਦੇ ਦਿਓ ਖੁਸ਼ੀ ਦੇ ਵਿੱਚ। ਉਹਨਾਂ ਨੇ ਉਸ ਦਾਈ ਨੂੰ ਉਹ ਅਨਾਜ ਦਿੱਤੇ। ਉਹ ਦਾਈ ਖੁਸ਼ੀ-ਖੁਸ਼ੀ ਉਹ ਅਨਾਜ ਲੈ ਕੇ ਉੱਥੋਂ ਚਲੇ ਗਈ। ਤੇ ਪਿੰਡ ਦੇ ਜਵਾਕ ਹੁੰਦੇ ਸੀ ਜਿਹੜੇ, ਉਹ ਉਸ ਦਾਈ ਦੇ ਕੋਲੋਂ ਚੀਜ਼ਾਂ ਮੰਗ ਮੰਗ ਕੇ ਖਾਂਦੇ ਹੁੰਦੇ ਸੀ ਕਿ ਤੂੰ ਜਦੋਂ ਵੀ ਕਿਸੇ ਦੇ ਘਰੇ ਜਾਂਦੀ ਆ, ਬੱਚਾ ਹੁੰਦਾ ਤੇ ਤੈਨੂੰ ਖਾਣ ਨੂੰ ਸਮਾਨ ਮਿਲਦਾ, ਸਾਨੂੰ ਵੀ ਦੇ। ਤਾਂ ਉਹ ਦਾਈ ਉਹਨਾਂ ਨੂੰ ਕਹਿੰਦੀ ਆ ਕਿ ਇੱਥੋਂ ਕੁਛ ਨਹੀਂ ਮਿਲਿਆ, ਮੇਰੇ ਕੋਲੇ ਸਿਰਫ ਅਨਾਜ ਆ, ਇੱਥੋਂ ਮੈਨੂੰ ਕੋਈ ਖਾਣ ਵਾਲੀ ਚੀਜ਼ ਨਹੀਂ ਮਿਲੀ। ਬੱਚੇ ਨਹੀਂ ਮੰਨਦੇ, ਬੱਚੇ ਜਿੱਦ ਕਰਦੇ ਨੇ, ਕਰਦੇ ਨੇ, ਕਰਦੇ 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 ਉਹ ਮਗਰ ਪੈ ਜਾਂਦੇ ਨੇ, ਮਾਈ ਦੇ ਨਾਲ ਨਾਲ ਜਾਂਦੇ ਨੇ। ਉਹ ਮਾਈ ਕੀ ਕਰਦੀ ਆ, ਉਹ ਬੱਚਿਆਂ ਨੂੰ ਕਹਿੰਦੀ ਲੋ ਦੇਖ ਲਓ ਅਨਾਜ ਨੇ। ਉਹ ਜਦੋਂ ਝੋਲਾ ਖੋਲਦੀ ਆ ਤਾਂ ਉਹਦੇ ਵਿੱਚ ਅਨਾਜ ਦੀ ਜਗ੍ਹਾ ਤੇ ਲਾਲ ਹੁੰਦੇ ਨੇ। ਲਾਲ ਮਤਲਬ ਕੀਮਤੀ ਲਾਲ ਹੀਰੇ ਜਵਾਹਰਾਤ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਅਣਮੁੱਲੇ। ਮਾਈ ਦੇਖਦੀ ਆ ਕਿ ਇਹ ਕੀ ਚੱਕਰ ਵੀ ਮੈਨੂੰ ਤਾਂ ਉਹਨਾਂ ਨੇ ਅਨਾਜ ਦਿੱਤਾ ਸੀ, ਇਹ ਲਾਲ ਕਿਵੇਂ ਬਣ ਗਏ? ਤਾਂ ਬੱਚੇ ਕਹਿੰਦੇ ਕਿ ਮਾਈ ਇਹ ਕੀ ਆ? ਤਾਂ ਮਾਈ ਕਹਿੰਦੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਖਾਣ ਵਾਲੀ ਕੋਈ ਚੀਜ਼ ਹੈ ਨਹੀਂ ਗੀ। ਤਾਂ ਉਹ ਮਾਈ ਕੀ ਕਰਦੀ ਆ, ਉਹਨਾਂ ਲਾਲਾਂ ਨੂੰ ਕਿਸੇ ਦੁਕਾਨ ਦੇ ਉੱਤੇ ਲਾਲੇ ਕੋਲ ਲੈ ਜਾਂਦੀ ਆ ਕਿ ਭਾਈ ਇਹ ਲਾਲ ਨੇ, ਇਹ ਲੈ ਕੇ ਮੈਨੂੰ ਕੁਛ ਦੇ ਦੇ। ਤਾਂ ਉਹ ਮਾਈ ਉਹ ਲਾਲਾਂ ਦੇ ਬਦਲੇ ਆਪਣਾ ਖਾਣ ਪੀਣ ਦਾ ਸਮਾਨ ਜਾਂ ਜੋ ਵੀ ਲੈਂਦੀ ਆ। ਸੋ ਲੱਖ ਦਾਤਾ ਪੀਰ ਨੂੰ ਲਾਲਾਂ ਵਾਲਾ ਪੀਰ ਇਸ ਕਰਕੇ ਕਹਿੰਦੇ ਨੇ ਕਿ ਉਹਨਾਂ ਨੇ ਉਸ ਦਾਈ ਨੂੰ ਅਨਾਜ ਦੇ ਬਦਲੇ ਲਾਲ ਦਿੱਤੇ ਸੀ। ਤਾਂ ਇਹ ਲਾਲ ਤੇ ਬੱਚੇ, ਬੱਚਿਆਂ ਨੂੰ ਵੀ ਆਪਾਂ ਲਾਲ ਕਹਿ ਦਿੰਦੇ ਆ, ਤਾਂ ਇਹ ਝੋਲੀਆਂ ਵੀ ਭਰਦੇ ਨੇ। ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਕਹਿੰਦੇ ਨੇ ਕਿ ਲਾਲਾਂ ਵਾਲਾ ਪੀਰ ਆ। ਇਹ ਝੋਲੀਆਂ ਦੇ ਵਿੱਚ ਲਾਲ ਪਾਉਂਦੇ ਨੇ ਤੇ ਲੋਕਾਂ ਨੂੰ ਲਾਲ ਵੰਡਦੇ ਨੇ। ਸੋ ਜੇ ਚੰਗਾ ਲੱਗਿਆ ਉਹਨਾਂ ਦਾ ਕਿੱਸਾ ਤਾਂ ਜਰੂਰ ਸ਼ੇਅਰ ਕਰ ਦਿਓ ਤੇ ਕਮੈਂਟਸ ਦੇ ਵਿੱਚ ਜਨਮ ਦਿਨ ਦੀਆਂ ਵਧਾਈਆਂ ਜਰੂਰ ਦਿਓ ਜੀ।